ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ। ਬਾਈ ਚਮਕੌਰ ਕੋਲੇ ਫੇਰ ਪਹੁੰਚੇ। ਇੱਕ ਤੁਹਾਨੂੰ ਸੂਈ ਸਵਾਈ ਵੈੜ ਦਿਖਾ ਦਿਆਂ, ਕਿਹੜਾ ਸੂਆ, ਜਰਸੀ ਕ੍ਰਾਸ ਆ, ਥੋੜੀ ਜਿਹੀ ਵੱਧ ਅੰਗ ਜਰਸੀ ਦਾ ਹੀ ਆ, ਚੰਗੇ ਕੱਦ ਕਾਠ ਚ ਆ ਗਈ ਤੇ ਚੰਗੇ ਦੁੱਧ ਰੈਡੀ ਵਾਲੀ ਆ ਗਈ। ਦੁੱਧ ਤੁਹਾਨੂੰ ਕੱਢ ਕੇ ਦਿਖਾ ਦਾਂ, ਗੱਲਬਾਤ ਸਾਰੀ ਕਰਾ ਦਾਂ, ਪਸ਼ੂ ਤੁਸੀਂ ਖਰੀਦਣਾ ਆਪਦੀ ਫੁੱਲ ਤਸੱਲੀ ਨਾਲ। ਆ ਜਾ ਵੀਰੇ। ਸਤਿ ਸ਼੍ਰੀ ਅਕਾਲ ਵੀਰੇ ਚਮਕੌਰ।
ਸਤਿ ਸ਼੍ਰੀ ਅਕਾਲ ਭਰਾ ਮੇਰਾ, ਬਹੁਤ ਵਧੀਆ, ਪਰਮਾਤਮਾ ਦੀ ਬਹੁਤ ਜ਼ਿਆਦਾ ਕਿਰਪਾ ਵੀਰੇ।
ਹੋ ਠੀਕ ਹੋ? ਓਕੇ, ਕੱਲ ਵਾਲੀ ਫਿਰ ਐਡ ਸ਼ੇਅਰ ਹੋ ਗਈ ਸੇ, ਵਧੀਆ ਫੋਨ ਆਏ।
ਉਹ 15 ਕੁ ਮਿੰਟਾਂ 'ਚ ਵਿਕ ਗਈ ਜੁਦਾ ਵੀਰੇ ਯਾਰ। ਬਾਹਲੇ ਹੁਣ ਤੱਕ ਫੋਨ ਆਇਆ, ਮੈਂ ਤਾਂ ਇਹ ਮੋਬਾਈਲ ਥੋੜਾ ਜਿਹਾ ਰੱਖਿਆ ਪਰੇ ਹੁਣ।
ਓਕੇ, ਤੇ ਅੱਜ ਫਿਰ ਇੱਕ ਚੋ ਕੇ ਦਿਖਾ ਦੇਣੀ ਆ।
ਹਾਂ ਹਾਂ, ਚੋਕ ਦਿਖਾਉਣਾ ਜਿਵੇਂ ਜਰਸੀ ਕ੍ਰੋਸ ਆ ਵੀ, ਠੰਡੀ ਸੀਲ ਆ, 15 ਕਿਲੋ ਦੁੱਧ ਤਿਆਰ ਆ, ਚੌਥਾ ਦਿਨ ਸੂਈ ਨੂੰ ਅੱਜ ਵੀਰੇ।
ਪਹਿਲਾਂ ਤਾਂ ਨੰਬਰ ਬੋਲ ਦੇਣਾ,
ਨੰਬਰ 9779475644, ਨਾਂ ਚਮਕੌਰ ਸਿੰਘ ਆ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਵੀਰੇ।
ਨੇੜੇ ਆਪਣੇ ਗੁਰਦੁਆਰਾ ਹਰੀ ਸਾਹਿਬ।
ਹਾਂ, ਬਸ ਉਹ ਸਕੂਲ ਕੋਲ ਦੀ ਹੁੰਦਾ ਆਪਣਾ ਗਾ।
ਤੇ ਜਿਹੜੀ ਅੱਜ ਆਪਾਂ ਬੈਠ ਦੇਖੇ ਨੇ ਬਈ, ਕਿਹੜਾ ਸੂਆ ਸੂਈ ਆ?
ਇਹ ਭਰੂਣ ਬੱਸੀ, ਮੂੰਹੋਂ ਚਾਰ ਦੰਦਾ, ਸੀਲ ਠੰਡੀ ਬਾਹਲੀ ਆ, ਤੈਨੂੰ ਪਤਾ ਹੀ ਆਪਣੇ ਸੀਲ ਠੰਡੀ ਦਾ।
ਓਕੇ ਹਨਾ, ਤੇ ਫਸੀ ਫਿਰਦੀ ਆ ਹਨਾ।
ਲੈ ਹਾਂ, ਫਾਨੇ ਵਾਂਗੂ ਆਪਾਂ 5 ਵਜੇ ਦਾ ਉਹ ਲਗਭਗ ਵੀਡੀਓ ਦਾ ਟਾਈਮ ਆ ਨਾ ਬਈ।
ਹਾਂ, 5 ਤੋਂ ਪਹਿਲਾਂ ਦਾ ਹੀ ਆ। ਆਹ ਦੇਖੋ ਜੀ, ਤੇ ਕਿੰਨਾ ਦੁੱਧ ਰੈਡੀ ਚਮਕੌਰ?
ਹਾਂ, 5 ਥੋੜਾ ਪਹਿਲਾਂ ਹੀ ਆ, ਦੇਖੀ ਲੈ 15 ਕਿਲੋ ਦੁੱਧ ਹੁਣ ਵੀਰੇ ਤਿਆਰ ਆ।
ਲਿਆਓ ਇਹਨੂੰ ਤੋਰਾ ਕਰਾ ਦਈਏ ਪਹਿਲਾਂ ਚੈੱਕ।
ਹਾਂ, ਤੋਰਾ ਕਰਾ ਦੀ ਕਰਾ ਮਾੜਾ ਜਿਹਾ ਬਾਈ ਦਾ।
ਤੇ ਬਾਕੀ ਦੀ ਗੱਲ ਯਾਰ, ਲੇਵਾ ਲੂਵਾ ਚੰਗਾ ਹਨਾ, ਦੁੱਧ ਰੈਡੀ ਵਾਲੀ ਆ, ਰੇਟ ਡਿਟੇਲ ਸਭ ਕੁਝ ਵੀਡੀਓ ਦੇ ਵਿੱਚ ਹੀ ਹੋਊਗਾ।
ਹਾਂਜੀ ਹਾਂਜੀ, ਬਿਲਕੁਲ।
ਤੇ ਮਗਰ ਬੱਚਾ ਬਈ ਇਹਦੇ, ਤੇ ਥਣ ਥੁਣ ਫਿਰ ਚੰਗਾ ਮੋਟਾ ਦੁੱਧ ਵਾਲਾ ਲੱਗਿਆ ਵਾ ਹਨਾ।
ਦੇਸੀ ਮਗਰ ਬੱਸਾ ਇਹਦੇ ਵੀਰੇ। ਹਾਂ, ਦੁੱਧ ਵਾਲਾ ਲੱਗਾ, ਦੁੱਧ ਵਾਲਾ ਪੀਸ ਹੀ ਦੇਖੀ ਜਾਨਵਰਾਂ ਦਾ ਕਿਵੇਂ ਬੱਸੀ ਤਣੀ ਫਿਰਦੀ ਆ ਗਈ।
ਆਹ ਦੇਖੋ ਜੀ, ਥਣ ਭਾਂਡਾ ਪੂਰਾ ਸਾਫ ਸੁਥਰਾ, ਚੰਗੇ ਥਣ ਹਵਾਨੇ ਦੀ ਤੇ ਚੰਗੀ ਕੁਆਲਿਟੀ ਚ ਆ ਗਈ, ਦੁੱਧ ਰੈਡੀ ਵਾਲੀ ਤੁਹਾਨੂੰ ਅੱਜ ਦੇ ਦੇਣੀ ਆ।
ਹਾਂ, ਸੀਲ ਠੰਡੀ ਬਾਹਲੀ ਆ ਬਈ, ਉਦੋਂ ਬਾਅਦ ਯਾਰ ਵੀਰੇ
ਹੂੰ
ਇਦਾਂ ਜਾਨਵਰ ਆਪਾਂ ਨੂੰ ਪਤਾ ਲੈਵਾਂ ਇੱਕ ਅੱਧਾ ਟਾਵਾਂ ਹੀ ਪਰ ਲਾਵਾਂਗੇ ਸੀਲ ਠੰਡਾ ਹਨਾ ਬਈ, ਜਿੱਥੇ ਮਰਜੀ ਬਹਿ ਜਾ, ਕੋਈ ਚੱਕਰ ਹੀ ਹੈ ਨਹੀਂ ਬਈ।
ਹੂੰ ਮੋੜ ਲਿਓ ਜੀ।
ਲੈ ਲੈ ਲੈ,
ਮੈਂ ਕਿਹਾ ਉਹੋ ਜਿਹੀ ਤਾਂ ਕੋਈ ਚੱਕਰ ਹੀ ਨਹੀਂ, ਥਣ ਲੇਵਾ ਵਾਲਾ ਚੰਗਾ ਹਨਾ। ਪੰਜ ਧਾਰਾਂ ਮਾਰੀ ਚੱਲ ਯਾਰ, ਵਿਹੜੇ 'ਚ ਖੜਾ ਕੇ ਉਹੀ ਗੱਲ ਢੋਲ ਵਜਾਈ ਚੱਲ, ਸੱਥ 'ਚ ਖੜਾ ਕੇ ਨਾ ਲੈ ਚਲੋ।
ਕੁਛ ਨਹੀਂ ਕਹਿੰਦੀ ਬਈ ਯਾਰ, ਇਹਦਾ ਇੱਕ ਨੰਬਰ ਆ ਭਰਾ ਮੇਰੇ।
ਥਣਾ ਥੁਣਾ ਦਾ ਗੈਪ ਸੋਹਣਾ।
ਹਾਂ, ਬਹੁਤ ਚੰਗੀ ਆ।
ਤੇ ਬਾਕੀ ਦੀ ਗੱਲ ਰੈਡੀ ਦੁੱਧ ਵਾਲੀ, ਕੋਈ ਹੁਣ ਇਹਨੂੰ ਜੇਰ ਨਹੀਂ ਇਹਦੇ ਅੰਦਰ, ਕੋਈ ਕੁਛ ਨਹੀਂ ਹਨਾ।
ਹਾਂ, ਮੂੰਹੋਂ ਚਾ ਪਿਓਰ ਚਾਰ ਦੰਦਾ ਵੀਰੇ, ਮੂੰਹੋਂ ਪਿਓਰ ਚਾਰ ਦੰਦਾ, ਪਹਿਲਾਂ ਬੱਸੀ ਆ ਮੂੰਹੋਂ।
ਮੂੰਹੋਂ ਚਾਰ ਦੰਦ ਆ। ਓਕੇ ਜੀ, ਮੂੰਹੋਂ ਚਾਰ ਦੰਦ ਆ।
ਹਲੇ 15 ਕਿਲੋ ਦੁੱਧ ਬਹੁਤ ਆ ਬਈ, ਚਾਰ ਚੌਥਾ ਦਾ ਨਾ 15 ਕਿਲੋ ਦੁੱਧ ਮੇਰੇ ਹਿਸਾਬ ਨਾਲ 20 ਤੋਂ ਬਾਹਰ ਕੱਢਣ ਦਾ ਹੱਕ ਆ ਜਿਹੜੇ ਹਿਸਾਬ ਨਾਲ ਚੱਲੀ ਦੁੱਧ ਤੇ ਬਈ।
ਓਕੇ, ਕਿੰਨੇ ਦਿਨ ਹੋਏ ਸੂਈ ਨੂੰ?
ਆ 4 ਦਿਨ ਹੋ ਗਏ ਸੂਈ ਨੂੰ ਵੀਰੇ।
4 ਦਿਨ। ਓਕੇ ਜੀ, ਥਣ ਭਾਂਡੇ ਦੀ ਸਾਫ ਤੇ ਲਾਓ ਫਿਰ ਬੱਚਾ ਦੀ ਕਰਕੇ ਚਵਾਈ ਸ਼ੁਰੂ। ਆਹ ਦੇਖੋ ਵੀਰੋ, ਫਿਰ ਚਮਕੌਰ ਬੱਚਾ ਬੁੱਚਾ ਦਾ ਹਨਾ, ਛੱਡਣਾ ਛੱਡ ਲਾ, ਨਹੀਂ ਛੱਡਣਾ ਨਾ ਛੱਡ, ਚੱਲ ਬੰਨ ਦੇ ਫਿਰ ਸੂਤ ਜੂਏ ਤਾਂ।
ਤੈਨੂੰ ਪਤਾ ਦੇਖੀ ਕਿਵੇਂ ਇਹ ਕੁਛ ਨਹੀਂ, ਜਾਤ ਵਾਲੀ ਹੈ ਜਰਸੀ ਵੀ। ਹਾਂ, ਬਹੁਤ ਚੁਸਤ ਆ ਬੱਸੀ,
ਆਹ ਦੇਖੋ ਜੀ, ਥਣਾਂ ਦਾ ਗੈਪ ਦਿਖਾਈ ਤੁਹਾਨੂੰ, ਚਾਰੇ ਥਣ ਨਿਖੜਵੇਂ ਪੂਰੇ ਸਪੇਸ ਤੇ ਬੈਠੋਗੇ ਨਹੀਂ ਤੁਸੀਂ ਵੀ ਨਾਲ ਹੀ ਬਹਿ ਜਾਓ।
ਕੁਛ ਵੀ ਨਹੀਂ ਕਹਿੰਦੀ ਭਰਾ ਮੇਰਾ। ਇੱਕ
ਆਹ ਦੇਖੋ ਵੀਰੋ, ਥਣ ਧੋ ਲਿਆ ਤੇ ਥਣ ਮਾਰਿਆ ਸਪੇਸ ਤੇ ਕੱਢ ਕੇ ਸਿਓ ਵਰਗੇ।
ਦੇਖੀ ਆ, ਦੇਖੀ ਅੱਧੇ ਗੁੜਗੜਾ ਮਾਰਾ ਕੱਢ, ਦੇਖੀ ਐ ਮਾਰਿਆ ਗਲਾਸ ਵਗੈਰਾ ਬੱਸੀ
ਚਲੋ ਚਵਾਈ ਸ਼ੁਰੂ ਕਰੋ, ਬਾਲਟੀ ਖਾਲੀ ਦਿਖਾ ਦੇ ਬਾਈ।
ਝੋਲੇ ਲਾ ਖਾਲੀ ਦਿਖਾ ਨੂੰ ਵੀਰੇ।
ਚਲੋ ਜੀ, ਕਰ ਦਿਓ ਸ਼ੁਰੂ ਵੀਰ। ਆਹ ਦੇਖੋ ਇਹ ਧਾਰਾਂ ਦੇਖੋ, ਦੋ ਦੋ ਉਧਰੋਂ ਵੱਜਣਗੀਆਂ, ਦੋ ਦੋ ਉਧਰੋਂ, ਤੇ ਮਿੰਟਾਂ ਦੀ ਬਾਲਟੀ ਤਾਂ ਆਉਣ ਵਾਲੀ ਗੱਲ ਆ ਹਨਾ।
ਹਾਂ ਵੀਰੇ, ਚਬਾਈ ਦੀ ਇੱਕ ਨੰਬਰ ਹੀ ਆ।
ਚਵਾਈ ਦੀ ਇੱਕ ਨੰਬਰ ਆ। ਬਾਕੀ ਦੀ ਸ਼ਾਮ ਦੇ ਟਾਈਮ ਆਪਾਂ ਵੀਡੀਓ ਬਣਾ ਰਹੇ ਆ ਤੇ ਇੱਕ ਮਿੰਟ ਟਾਈਮ ਤੁਹਾਨੂੰ ਦਿਖਾ ਦਿੰਦੇ ਆ ਜੀ। ਇਹ ਸ਼ਾਮ ਦੇ ਆਪਾਂ 4:56 ਹੋ ਚੁੱਕੇ ਆ ਜੀ, ਆ ਦੇਖੋ। ਤੇ 28 ਤਰੀਕ 10ਵਾਂ ਮਹੀਨੇ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ।
ਦੇਖੀ ਦਿਖਾ ਦੇ ਠੰਡਾ ਪਾਣ ਦਾ ਕਿਵੇਂ, ਦੇਖੀ ਬਾਈ ਯਾਰ ਬੈਠ ਦੇ ਵਿੱਚ ਬਹੁਤ।
ਮੈਂ ਕਹਿੰਦਾ ਯਾਰ ਹਨਾ ਠੰਡਾ ਪਣ ਸੌਂਗ ਹੀ ਆ ਵੈੜ ਹਨਾ।
ਹਾਂ ਵੀਰੇ,
ਚਮਕੌਰ ਵੀਰ ਤੜਕੇ ਕਿੰਨੇ ਵਜੇ ਦੀ ਚਵਾਈ ਇਹਦੀ?
ਵੀਰੇ 5 ਤੋਂ 5 ਹੀ ਚੋਣੇ ਬਸ, 5:30 5:15 ਆਇਆ, 15-20 ਮਿੰਟ ਦਾ ਲਟਾ ਪੈ ਜਾਂਦਾ।
ਚੱਲ ਖਿੱਚ ਦੇ ਕਰਾਂ ਮਿੰਟ ਲਾ ਵਿੱਚ ਸਾਰੀ ਖਿੱਚ ਕੇ ਦਿਖਾ ਦਿਆਂਗੇ, ਜਿਵੇਂ ਆਪਾਂ ਕੱਲ ਵਾਲੀ ਦਾ ਬੌਲੇ ਦੀ ਚਵਾਈ ਹੋਈ ਕਰਕੇ ਦਿਖਾਤੀ ਸੀ ਹਨਾ।
ਹਾਂ ਵੀਰੇ,
ਚੰਗੀ ਚਵਾਈ ਹੈ ਜੀ, ਆਹ ਦੇਖੋ। ਬਾਕੀ Dhillon dairy farm Bathinda channel ਦੇਖਣਾ ਦਾ ਸਾਰੇ ਭੈਣ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ। ਐਂ ਪਿਆਰ ਦਿੰਦੇ ਰਹੋ, ਆਪਾਂ ਤੁਹਾਨੂੰ ਪਿਆਰ ਦਿੰਦੇ ਰਹਿਣਾ, ਪਸ਼ੂ ਚੰਗੇ ਤੋਂ ਚੰਗਾ ਤੁਹਾਨੂੰ ਅਪਲੋਡ ਕਰਕੇ ਦਿੰਦੇ ਰਹੀਏ, ਵਿਸ਼ਵਾਸ ਵਾਲੀ ਵੀਡੀਓ ਬਣਾਈਏ, ਕਿਉਂਕਿ ਤੁਹਾਡਾ ਵੀ ਮੈਨੂੰ ਫਿਕਰ ਆ, ਨਹੀਂ ਕੋਈ ਗੱਲ ਹੈਗੀ। ਆਹ ਦੇਖੋ ਜੀ, ਤੇ ਚਵਾਈ ਜਬੂਈ ਦਾ ਭਾਵੇਂ ਬੱਚਾ ਜੋਈ ਚਲੇ ਹਨਾ।
ਬਾਈ ਬਾਹਲੀ ਚੰਗੀ ਆਖਲਾ ਵੀਰੇ।
ਤੇ ਚਮਕੌਰ ਭਾ ਕੀ ਆ ਗਿਆ ਬਾਈ ਇਹਦਾ?
ਭਾਅ 65,000 ਦੀ ਦੇ ਦਾਂਗੇ ਬਸ ਆਪਾਂ, ਜਮਾ ਆਫਰ ਹੀ ਕਰਨੇ ਆ ਭਰਾ ਮੇਰੇ।
ਇੱਦਾਂ ਫਿਰ ਆਫਰ ਹੀ ਆ ਹੈ। ਓਕੇ, 65,000 ਦੀ ਹੈ ਨਾ, ਦੁੱਧ ਵਰਗਾ 65,000 ਚੋਂ ਨਰਮ ਥੋੜੀ ਬਹੁਤੀ ਹੋ ਜੂ ਮੌਕੇ ਤੇ।
ਜੇ ਦੁੱਧ ਬਰਫ ਵਰਗਾ ਬਾਈ ਯਾਰ, ਮਾਨ ਤਾਂ ਜਿਹਾ ਕਰ ਦਾਂਗੇ ਮਾੜਾ ਮੋਟਾ ਜਿਹਾ ਬਾਈ ਯਾਰ।
ਮਾਰੀ ਨੇੜੇ ਆ ਨਾ ਬਾਲਟੀ ਚੱਕ ਕੇ।
ਗਾਸ ਦੀ ਵੀਰੇ ਬਾਲਟੀ ਤਾਂ
ਓਕੇ ਜੀ,
10 ਡੰਗ ਚੋਈ ਚੱਲੇ, ਕੋਈ ਚੱਕਰ ਨਹੀਂ ਆਪਾਂ ਨੂੰ।
ਓਕੇ ਆ ਜਮਾ ਹਨਾ। ਚਵਾਈ ਜਬੂਈ ਇੱਕ ਨੰਬਰ, ਜਰੂਰ ਕਰਿਓ ਬਾਈ ਨਾਲ ਸੰਪਰਕ। ਰੇਟ ਤੁਹਾਨੂੰ ਪੁੱਛ ਕੇ ਦੱਸਤਾ ਵੀਡੀਓ ਦੇ ਵਿਚਾਲੇ, ਤੇ ਵੀਡੀਓ ਜਰੂਰ ਸਾਰੀ ਐਂਡ ਤਾਈਂ ਦੇਖ ਲਿਓ। ਜਲਦਬਾਜ਼ੀ ਨਾ ਕਰਿਓ ਫੋਨ ਲਾਉਣ ਨੂੰ ਵੀ ਰੇਟ ਸੁਣ ਲਿਆ ਤੇ ਫੋਨ ਕਰ ਲਈਏ ਹਨਾ।
ਹਾਂ ਇੱਕ ਬਈ ਵੀਰਾਂ ਨੂੰ ਤੇਰੇ ਚੈਨਲ ਤੇ ਹੱਥ ਬੰਨ ਕੇ ਬੇਨਤੀ ਐ, ਪੁੱਛਿਆ ਨਾ ਕਰਨ ਵੀ ਕਿਵੇਂ ਕੁਛ ਆ, ਪਹਿਲਾਂ ਦੇਖ ਕੇ ਵੀਡੀਓ ਜਮਾਂ ਟਿਕਾਈ ਨਾਲ ਫੇਰ ਹਾਂ ਵੀ ਤੁਹਾਡੇ ਕੋਲ 2 ਨੰਬਰ ਦੇ ਪੈਸੇ ਆ।
ਹਾਂ ਫੇਰ ਆ, ਸਹੀ ਗੱਲ ਆ ਬਾਈ ਹਨਾ। ਭਾਂਡਾ ਹੋਰ ਲੈਣਾ ਪਊ ਬਾਈ, ਡੁੱਲੂਗਾ ਤਾਂ।
ਹਾਂ
ਲਿਆਓ ਭਾਂਡਾ, ਗਿਆ ਨਹੀਂ ਤੂੰ ਭਾਂਡਾ ਲਿਆ। ਨਹੀਂ ਚੋ ਦੇ ਪਤਾ ਜਿਹਾ ਲੱਗ ਲਿਆ ਤੂੰ ਜਾ ਕੇ ਕਰਾ।
ਚੋਲੇ ਕੇ ਮੈਂ ਤਾਂ ਲਿਆ ਚੱਕ ਲੈ, ਲੀਟਰ ਚੱਕ ਲਈ ਭਰਾ,
ਮੈਂ ਕਹਿੰਦਾ ਪੰਪ ਭਰ ਗਿਆ, ਪਤਾ ਲੱਗੀ ਜਾਂਦਾ ਅਗਲੇ ਨੂੰ ਵੀ ਹਨਾ ਵੀ ਕਿੱਡੀ ਕੁ ਛੇਤੀ ਇਹਦੀ ਚਵਾਈ ਹੋ ਗਈ ਕਿ ਨਹੀਂ ਚਮਕੌਰ। ਬਸ ਵੀਰੇ ਡੁੱਲਦਾ, ਬਸ ਡੁੱਲੂਗਾ, ਡੁੱਲ ਗਿਆ ਪਰਲੇ ਪੈ ਡੁੱਲੀ ਜਾਂਦਾ, ਕਾਹਨੂੰ ਡੁੱਲਣਾ ਤੇਰੇ ਮਾਰੇ ਤਾਂ।
ਬਾਹਲੀ ਚਾਫਰ ਆ ਬਈ।
ਬਸ ਵੀਰੇ ਬਸ, ਬਾਹਲਾ ਡੋਲਤਾ। ਚਲੋ ਕੋਈ ਨਹੀਂ, ਦੇਖੋ ਜੀ
ਐ ਜੇ ਪਾ ਦੇ ਕੋਈ
ਇਹ ਚ ਪਾ ਦੇ ਭਰ ਕੇ।
ਐ ਜੇ ਪਾ ਦੇ।
ਆਹ ਦੇਖੋ ਜੀ, ਦੁੱਧ ਵਾਕਈ ਹੈਗਾ, ਕੋਈ ਕਹਿਣ ਦੀਆਂ ਗੱਲਾਂ ਨਹੀਂ। 15 ਗਿਆ ਪਲੱਸ ਹੀ ਹੋਊ ਨਾ ਬਾਈ।
ਹਾਂ ਆਪਾਂ 15 ਕਿਲੋ ਮੰਨ ਕੇ ਲੈ ਲਿਆ ਵਾਲਾ ਬੰਦਾ। ਇੱਕ ਬਾਲਟੀ ਹੋ ਜਾ ਉਧਰ, ਇੱਥੇ ਰੱਖ ਦੇ, ਇੱਥੇ ਪੈਰਾਂ ਨੇ ਕੋਈ
ਪਿਆਰ ਰਹਿਣ ਦੇ ਕੋਈ ਨਹੀਂ। ਜਮਾਂ ਪੂਣੀ ਵਾਂਗੂ ਹੋ ਗਈ ਹੈ ਨਾ, ਨੁੱਚੜ ਗਈ ਜਮਾਂ।
ਲੈ ਲੈ ਜਮਾ ਰੂਮ ਵਰਗਾ ਹੋ ਗਿਆ ਬੁੱਲਾ।
ਠੀਕ ਹੈ ਜੀ, 65,000 ਚ ਤੁਹਾਨੂੰ ਮਿਲਣੀ ਹੈ ਜੀ।
ਚਲੋ ਛੱਡ ਦਿਓ ਫਿਰ ਇਹਨਾਂ ਕੋਲ। ਹਜੇ ਵੀ ਕਿਲੋ ਦੁੱਧ ਹੈਗਾ ਨਾ?
ਹਾਂ, ਮਾੜਾ ਬਸ ਲੈ ਆ ਦਿਖਾ ਦੇ ਮਾੜਾ ਭਾਈ ਨੂੰ ਲੈ।
ਛੱਡ ਦੇ, ਅੱਧਾ ਕਿਲੋ ਮੰਨ ਲਿਓ ਭਾਵੇਂ ਕਿਲੋ ਮੰਨ ਲਓ। ਠੀਕ ਆ ਬਸ।
ਹਾਂ, ਮੈਂ ਇੱਧਰ।
ਅੱਧੇ ਮਾਰੀ ਹੈ ਨਾ।
ਹਾਂ, ਲੈ ਕਰ ਦੇ ਬਾਪਾ। ਇੱਕ ਮਿੰਟ, ਇੱਧਰ ਇੱਧਰ ਪਿੱਕ ਪਾਉਣ ਲੈ ਪਾਉਣ। ਆ ਦੇਖ ਲਿਆ ਤਾਂ ਕਰਾਂ ਮਾੜਾ, ਦੇਖੀ ਬਾਈ।
ਠੀਕ ਆ ਬਾਈ, ਠੀਕ। ਪਰ ਪਰ ਪਾ ਦੇ।
1,
2
2, 3,
3
4,
4 5।
5। ਚੱਕੀ ਪਾਈ ਮੈਂ।
ਦੁੱਧ ਤਾਂ ਵਾਕਈ ਹੈਗਾ, ਦੁੱਧ 'ਚ ਤਾਂ ਕੋਈ ਸ਼ੱਕ ਨਹੀਂ। 6 ਲੈ ਜਿਹੜਾ ਝੱਗ ਝੁੱਗ ਉੱਤੇ ਹੀ ਪਾਈ ਜਾਂਦਾ ਬਾਈ ਹਨਾ।
6, ਹਾਂ,
7
7,
8
8, 9।
9।
ਆ ਲੀਟਰ ਬਾਹਰ ਲੀਟਰ ਕੇ ਮੰਨ ਲਓ ਬਸ।
ਦੁੱਧ ਬਹੁਤ ਕੱਢਤਾ ਹਨਾ ਬਾਈ।
ਹਾਂ, 10 ਲੀਟਰ, 10 ਲੀਟਰ ਕੱਢਿਆ ਬੈਠਨੇ। ਤੁਸੀਂ 8 ਮੰਨ ਕੇ ਆ ਜਾਓ ਡੰਗ ਦਾ 8 ਦੁੱਧ ਤਾਂ 18-19 ਕਿਲੋ ਗਾਂ ਥੱਲੇ।
ਓਕੇ ਜੀ।
ਤੁਸੀਂ 8 ਕਿਲੋ ਡੰਗ ਦਾ ਮੰਨ ਕੇ ਆਇਓ ਤਾਂ ਮੈਂ ਤਾਂ 15 ਹੀ ਕਿਹਾ ਹੈਗਾ। ਦੁੱਧ ਗਾਂ ਥੱਲੇ 16 ਕਿਲੋ ਹੈ ਵੀ।
ਹੂੰ ਹੂੰ ਤੇ ਮਿਲ ਜੂਗੀ 65,000 ਚ।
ਹਾਂ, 65,000 ਦੇ ਨਾਲ ਝਿੱਗ ਝੁੱਗ ਮੰਨ ਲਓ ਤੁਸੀਂ, ਹੁਣ ਤਾਂ 2 ਲੀਟਰ ਝਿੱਗ ਹੀ ਮੰਨ ਲਓ ਬਸ ਨਾ।
ਨੰਬਰ ਫੇਰ ਬੋਲ ਦੇ ਬਾਈ।
ਨੰਬਰ 9779475644, ਨਾਂ ਚਮਕੌਰ ਸਿੰਘ ਆ, ਪਿੰਡ ਧੌਲ, ਜ਼ਿਲ੍ਹਾ ਬਰਨਾਲਾ। ਦੁਬਾਰੇ ਫੇਰ ਬਾਇਆ ਬੱਸੀ ਕੁਝ ਵੀ ਨਹੀਂ ਕਹਿੰਦੀ, ਬੈਠੀ ਕਹਿੰਦੀ ਬਈ ਇੱਧਰ ਹੀ ਬਿਆ, ਕੁਝ ਨਹੀਂ ਬਦਲ, ਬਰਫ ਨਾਲ ਦੀ ਠੰਡੀ ਆ ਵੀਰੇ ਰਾ। ਦੇਖੀ ਨਿੰਬੂ ਬਾਹ ਨਿੰਬੂ ਮੈਂ ਕਾਹਨੂੰ ਤਾਰਾ ਮਾਰ।
ਓਕੇ ਆ ਜਾਣਾ। ਛੱਡੋ ਬੱਚਾ, ਛੱਡ ਦਿਓ, ਚੌਂਕ ਲੂਗਾ।
ਹਾਂ, ਦੇਖੀ ਆ ਚੱਕੀ ਤੇ ਵੀਰੇ, ਦੇਖੀ ਕੀ ਦਿਖਾਈ, ਦੇਖੀ ਲੈ ਆਪਾਂ ਥੱਲੇ ਵਿੱਚ।
ਐਂ ਫਿਰ ਭਰਿਆ ਬਾਹੂ ਤੜਕੇ ਨੂੰ ਫਿਰ।
ਹਾਂ, ਤੜਕੇ ਨੂੰ ਐ ਡੂਣਾ ਮਕਾ ਲਈ ਫਿਰੂ। ਦੋ ਡੰਗ ਚੋਲੇ, ਹੁਣ ਚੋਦੀ ਆਪਾਂ 5 ਵਜੇ ਤੜਕੇ, 5 ਵਜੇ ਆ ਕੇ ਚੋਲਿਆ ਵਾ ਹਨਾ।
ਠੀਕ ਹੈ ਬਾਈ। ਇੱਕ ਬੈੜ ਸੀ, ਇੱਕ ਤੁਹਾਨੂੰ ਦਿਖਾ ਦੇ।
ਦੂਜਾ ਹੱਥ ਨੇ ਫੇਰ ਚੋਲੇ।
ਮੁੱਲ 65,000। ਜਰੂਰ ਕਰਿਓ ਬਾਈ ਨਾਲ ਸੰਪਰਕ। ਧੰਨਵਾਦ।